ਮੈਨੂੰ ਮਾਤਾ ਮਾਂ ਜੀ ਰੋਜ਼ ਹੀ ਕਹਿੰਦੇ ਸੀ ਵੀ ਇੱਕ ਬਾਬਾ ਡਾਂਗ ਵਾਲਾ ਪਹਿਰਾ ਦਿੰਦਾ। ਮੈਨੂੰ ਫੋਰਸ ਹੁਣ ਵੀ ਮਹਿਸੂਸ ਹੁੰਦੀ ਹੈ ਵੀ ਮੇਰੇ ਆਲੇ ਦੁਆਲੇ ਕੋਈ ਹੈਗਾ, ਕਿਉਂਕਿ ਮੈਂ ਇੱਦਾਂ ਹੀ ਇਕੱਲਾ ਹੀ ਜ਼ਿੰਦਗੀ ਬਤੀਤ ਕਰ ਰਿਹਾ ਪਿਛਲੇ ਕਈ ਸਾਲਾਂ ਤੋਂ। ਮੇਰਾ ਹੇਮਕੁੰਟ ਜਾਣ ਦਾ ਬੜਾ ਮਨ ਸੀ ਤੇ ਹੇਮਕੁੰਟ ਸਾਹਿਬ ਉਦੋਂ ਮੈਂ ਬਾਰਾਂ ਕੁ ਸਾਲਾਂ ਦਾ ਹੋਣਾ ਤੇ ਮੈਂ ਆਪਣੇ ਪਿਤਾ ਜੀ ਨੂੰ ਤੇ ਮਾਤਾ ਜੀ ਨੂੰ ਦਰਸ਼ਨ ਕਰਾਉਣ ਚਲਾ ਗਿਆ। ਉਦੋਂ ਗੁਰਦੁਆਰਾ ਨਹੀਂ ਸੀ ਬਣਿਆ, ਕਿ ਝੁੱਗੀ ਸੀ ਜਿੱਥੇ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਸੀ। ਤੇ ਮੈਂ ਵਾਪਸ ਜਦ ਆਇਆ ਤਾਂ ਮੇਰੇ ਜੂੜਾ ਸੀ ਬਹੁਤ ਵੱਡਾ ਤੇ ਪਟਕਾ ਮੈਂ ਬੰਨ੍ਹਦਾ, ਮੇਰੇ ਵਾਲ ਬਹੁਤ ਗੋਡੇ ਗੋਡੇ ਤੱਕ ਵਾਲ ਸੀ। ਮੈਂ ਨਾ ਬਿਮਾਰ ਹੋ ਗਿਆ, ਵਾਲ ਗਿੱਲੇ ਬੰਨ੍ਹ ਲਏ, ਮਾਤਾ ਡਰ ਲੱਗਦਾ ਸੀ ਗੁੰਝਲਾਂ 'ਚੋਂ ਮਾਂ ਵਾਹੁੰਦੀ ਸੀ, ਦਰਦ ਹੁੰਦੀ ਸੀ। ਤੇ ਮੈਂ ਜੀ ਬਿਮਾਰ ਹੋ ਗਿਆ ਤੇ ਮੈਨੂੰ ਡੈਥ ਬੈੱਡ 'ਤੇ ਚਲਾ ਗਿਆ। ਮੇਰੇ ਮਾਤਾ ਪਿਤਾ ਮੈਨੂੰ ਯਾਦ ਹੈ ਨਾ ਕਿ ਬੇਹੋਸ਼ ਹੋਣ ਤੋਂ ਪਹਿਲਾਂ ਮੈਨੂੰ ਦੇਖਿਆ ਸੀ ਆਲੇ ਦੁਆਲੇ ਮੇਰੇ ਹੈਗੇ ਆ ਤੇ ਮੈਂ ਪੈ ਗਿਆ ਮੰਜੇ 'ਤੇ। ਘਰੇ ਦੀ ਘਰ ਦੀ ਗੱਲ ਹੈ, ਘਰੇ ਡਾਕਟਰ ਆ ਗਿਆ ਸੀ, ਨਮੂਨੀਆ ਹੋ ਗਿਆ ਸੀ। ਮੈਨੂੰ ਇੱਕ ਸੁਪਨਾ ਆਇਆ, ਅੱਜ ਵੀ ਉਹ ਸੁਪਨਾ ਬਹੁਤ ਵਾਰੀ ਦੁਹਰਾਇਆ ਜਾਂਦਾ ਜਦ ਮੈਂ ਕਿਤੇ ਮੁਸੀਬਤ 'ਚ ਹੁੰਦਾ। ਹੇਮਕੁੰਟ ਸਾਹਿਬ ਦੀ ਧਰਤੀ 'ਤੇ ਜੰਗ ਹੋ ਰਹੀ ਮੁਗਲਾਂ ਨਾਲ ਸਿੰਘਾਂ ਦੀ, ਮੈਂ ਵੀ ਲੜ ਰਿਹਾ, ਖੂਨ ਦੀਆਂ ਨਦੀਆਂ ਚੱਲ ਰਹੀਆਂ ਨੇ, ਪਹਾੜਾਂ 'ਚੋਂ ਖੂਨ ਵਹਿ ਰਿਹਾ, ਮਾਰ ਕਟਾਈ ਹੋ ਰਹੀ ਹੈ। ਦਸ ਬਾਰਾਂ ਮੁਗਲਾਂ ਨੇ ਮੈਨੂੰ ਫੜ ਕੇ ਕਾਲਾ ਜਿਹਾ ਪੱਥਰ ਹੈਗਾ ਉਹਦੇ ਨਾਲ ਲਾ ਲਿਆ। ਇਹ ਬਾਰਾਂ ਸਾਲ ਦੀ ਉਮਰ ਦਾ ਸੁਪਨਾ ਹੈ ਮੇਰਾ। ਲਾ ਲਿਆ ਤੇ ਇੱਕ ਨੇ ਤਲਵਾਰ ਸ੍ਰੀ ਸਾਹਿਬ ਕੱਢ ਕੇ ਤੇ ਮੈਨੂੰ ਮੇਰੇ ਵੱਲ ਵਧਿਆ ਤੇ ਸੂਰਜ ਬੜੀ ਜ਼ੋਰ ਦੀ ਘੁੰਮਿਆ, ਤੇਜ਼ ਘੁੰਮਿਆ ਬਹੁਤ, ਔਰ ਮੇਰੀ ਅੱਖ ਨਾ ਇੱਦਾਂ ਸੂਰਜ ਵੱਲ ਚਲੀ ਗਈ। ਤਾਂ ਉੱਥੋਂ ਮੈਂ ਦੇਖਿਆ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿਹੜਾ ਹੁਣ ਖੰਡੇ ਵਾਲਾ ਪ੍ਰਕਾਸ਼ ਹੈ, ਉਹ ਅਸਮਾਨ ਤੋਂ ਲੈ ਕੇ ਥੱਲੇ ਤੱਕ ਖੜ੍ਹੇ ਆ ਖੰਡਾ ਲੈ ਕੇ। ਤੇ ਮੇਰੀ ਅੱਖ ਨਾਲ ਅੱਖ ਮਿਲੀ ਤਾਂ ਉਹਨਾਂ ਨੇ ਮੇਰੇ ਵੱਲ ਮੁਸਕਰਾਇਆ, ਹੱਸੇ ਤੇ ਉਹਨਾਂ ਨੇ ਖੰਡਾ ਚੱਕ ਕੇ ਐਂ ਘੁਮਾਇਆ, ਮੇਰੇ ਸਿਰ ਦੇ ਉੱਤੋਂ ਦੀ ਗਿਆ ਜਦੋਂ ਨਾ ਬਿਜਲੀ ਚਮਕਦੀ ਹੁੰਦੀ ਹੈ, ਤੇ ਐਂ ਦੇਖ ਕੇ ਤੇ ਉਹ ਸੂਰਜ ਦੇ ਵਿੱਚ ਹੀ ਗੁੰਮ ਹੋ ਕੇ ਚਲੇ ਗਏ। ਮੇਰੀ ਜਾਗ ਖੁੱਲ੍ਹ ਗਈ, ਮੈਂ ਨੌ ਬਰ ਨੌ ਘਰ 'ਚ, ਮੇਰੀ ਮਾਂ ਰੋ ਰਹੀ, ਮੇਰੇ ਪਿਤਾ ਜੀ ਰੋ ਰਹੇ। ਮੈਂ ਕਿਹਾ ਮਾਂ ਜੀ ਮੈਂ ਤੁਹਾਨੂੰ ਗੱਲ ਸੁਣਾਉਣੀ, ਛੇਤੀ ਕਰੋ। ਮੈਂ ਬਾਪੂ ਜੀ ਨੂੰ ਤੇ ਮਾਤਾ ਜੀ ਨੂੰ ਅੰਦਰ ਲੈ ਗਿਆ ਕਮਰੇ 'ਚ। ਮੈਂ ਕਿਹਾ ਡਾਕਟਰ ਨੂੰ ਕਹੋ ਜਾਵੇ। ਉਹ ਕਹਿੰਦੇ ਹੈਰਾਨ ਹੋ ਗਏ ਦੇਖ ਕੇ ਵੀ ਇਹ ਤਾਂ ਇੱਕਦਮ ਖੜਾ ਹੋ ਗਿਆ। ਮੈਂ ਕਿਹਾ ਆਹ ਹੋਇਆ ਮੈਨੂੰ ਮੈਨੂੰ ਬਾਬਾ ਜੀ ਨੇ ਦਰਸ਼ਨ ਦਿੱਤੇ ਆ ਇੱਦਾਂ ਕਰਕੇ। ਕਹਿੰਦੇ ਕਿਸ ਤਰ੍ਹਾਂ ਦੇ ਸੀ? ਮੈਂ ਕਿਹਾ ਬਾਬਾ ਜੀ ਦੀ ਫੋਟੋ ਲੈ ਕੇ ਆਉਣੀ। ਮੈਂ ਗਿਆ ਜੀ ਇੱਥੋਂ ਸਿੱਧਾ ਅੰਮ੍ਰਿਤਸਰ। ਬਾਪੂ ਜੀ ਬੀਬੀ ਮੇਰੇ ਨਾਲ ਸੀਗੇ, ਚਾਰ ਕੋਠੀ ਉੱਥੇ ਮੇਰੀ ਭੈਣ ਦੀ ਦਾ ਘਰ ਸੀਗਾ, ਉਹਨਾਂ ਦੇ ਘਰ ਵਾਲਿਆਂ ਦਾ ਘਰ ਉੱਥੇ ਸੀ। ਅਸੀਂ ਉੱਥੋਂ ਜੀ ਬਾਬਾ ਦੀਪ ਸਿੰਘ ਦੀ ਫੋਟੋ ਲਿਆਂਦੀ, ਵੱਡੀ ਸਾਰੀ ਨੀਲੇ ਵਸਤਰ ਵਾਲੀ, ਚੌਂਕੜਾ ਮਾਰਿਆ ਹੋਇਆ, ਇੱਕ ਫੋਟੋ ਲਿਆਂਦੀ ਚ ਖੰਡਾ ਫੜਿਆ ਹੋਇਆ, ਤੇ ਉਹ ਲਿਆ ਕੇ ਫੋਟੋਆਂ ਦੋਨੋਂ ਲਾ ਕੇ ਤੇ ਵਿੱਚ ਦਸਵੇਂ ਪਾਤਸ਼ਾਹ ਦੀ ਫੋਟੋ ਲਾਤੀ ਆਪੇ ਹੀ। ਮੈਨੂੰ ਇਹਨੇ ਮੈਨੂੰ ਕਿਸੇ ਕਿਹਾ ਨਹੀਂ ਕੀਤਾ ਨਹੀਂ, ਮੈਂ ਲਾਤੀ ਤੇ ਮੈਂ ਕਹਿੰਦੀ ਜੋਤ ਜਲਾ ਦਿਓ। ਬਾਪੂ ਜੀ ਮੇਰੀ ਮਾਂ ਵੱਲ ਦੇਖਣ, ਮਾਂ ਮੇਰੀ ਕਵੇ ਜੋ ਕਹਿੰਦਾ ਕਰ ਲਓ। ਮੈਂ ਕਿਹਾ ਜੀ ਚੌਂਕੜਾ ਮਾਰੋ, ਪਾਠ ਕਰੋ। ਅਸੀਂ ਕਮ ਕਮਰਾ ਉੱਤੇ ਬਣਾਇਆ ਸੀ, ਚੌਂਕੜਾ ਮਾਰ ਕੇ ਪਾਠ ਕਰਨ ਲੱਗੇ। ਮੈਂ ਪੰਜਾਬੀ ਮੈਨੂੰ ਹੁਣ ਤੱਕ ਨਹੀਂ ਲਿਖਣੀ ਆਉਂਦੀ, ਪੜ੍ਹਨੀ ਨਹੀਂ ਆਉਂਦੀ, ਨਹੀਂ ਸਿਖਾਈ ਸਕੂਲਾਂ ਅੰਗਰੇਜ਼ਾਂ 'ਚ ਪੜ੍ਹੇ, ਬਾਪੂ ਨੇ ਪੜ੍ਹਾਇਆ। ਪਰ ਮੇਰੇ ਗ੍ਰੰਥ ਸਾਹਿਬ ਮਹਾਰਾਜ ਦਾ ਮੈਂ ਖੋਲ੍ਹਿਆ ਜਪਜੀ ਸਾਹਿਬ ਤੇ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਵੀ ਸੱਚ। ਮੈਂ ਬਾਣੀ ਪੜ੍ਹੀ ਜਾਂਦਾ ਤੇ ਮਾਂ ਮੈਨੂੰ ਦੇਖੀ ਜਾਂਦੀ ਹੈ।
ਪਿਤਾ ਜੀ ਵੀ ਦੇਖੀ ਜਾਂਦੇ ਵੀ ਇਹਨੇ ਪੰਜਾਬੀ ਕਦੇ ਪੜ੍ਹੀ ਨਹੀਂ ਹੈ, ਕਦੇ ਕੁਛ ਕੀਤਾ ਨਹੀਂ ਹੋਇਆ ਕਿ ਮੈਂ ਜਪਜੀ ਸਾਹਿਬ ਦਾ ਜੀ ਪੂਰਾ ਗੁਟਕਾ ਸਾਹਿਬ ਪੜ੍ਹਤਾ। ਤੇ ਮੈਂ ਮੇਰੇ ਬਾਪੂ ਤੇ ਮੇਰੀ ਬੀਬੀ ਜੀ ਮੈਨੂੰ ਐਂ ਦੇਖ ਰਹੇ ਸੀ ਜਿਵੇਂ ਸ਼ਾਇਦ ਮੈਂ ਬਹੁਤ ਕੋਈ ਅਜਨਬੀ ਬੰਦਾ। ਮੈਂ ਕੀ ਹੋ ਗਿਆ? ਕਹਿੰਦੇ ਕੁਛ ਨਹੀਂ। ਦੇਗ ਬਣਾਈ, ਸਭ ਨੂੰ ਦੇਗ ਵੰਡੀ। ਉਸ ਦਿਨ ਤੋਂ ਬਾਅਦ ਘਰ 'ਚ ਸਿਲਸਿਲਾ ਸ਼ੁਰੂ ਹੋ ਗਿਆ ਜੀ ਸਾਧੂ ਸੰਤਾਂ ਦਾ। ਕਦੇ ਦਸ ਸਾਧੂ ਆ ਗਏ, ਕਦੇ ਦਸ ਸੰਤ ਆ ਗਏ, ਘਰ 'ਚ ਲੰਗਰ ਲੱਗ ਗਿਆ। ਬਾਪੂ ਜੀ ਕਹਿੰਦੇ ਆਹ ਡੇਰਾ ਬਣਾ ਲਿਆ ਨੀ ਇੱਥੇ। ਮੈਂ ਕਿਹਾ ਜੀ ਤੁਹਾਡਾ ਨਹੀਂ ਹੈ, ਇਹ ਤੁਹਾਡਾ ਨਹੀਂ ਹੈ, ਇਹਨਾਂ ਦਾ ਹੀ ਹੈ। ਉੱਥੇ ਜੀ ਲੰਗਰ ਲੱਗਣ ਲੱਗ ਗਿਆ ਘਰ ਸਾਡੇ। ਜਾਇਆ ਕਰਨਾ ਸਕੂਲ, ਫਰੰਟ ਵਾਲਾ ਕੱਛਾ ਰਹਿ ਜਾ ਕਰਨਾ, ਬਾਕੀ ਸਾਰੇ ਕੱਪੜੇ ਦਾਨ ਕਰਿਆ ਕਰਨੇ। ਹੁਣ ਵੀ ਮੇਰਾ ਇਹੀ ਹਾਲ ਹੈ, ਜੁੱਤੇ ਦੇ ਆਇਆ ਕਰਨੇ ਨੰਗੇ ਪੈਰ। ਮੇਰੀ ਮਾਂ ਕਹਿੰਦੀ ਪੁੱਤ ਕੀ ਕਰਦਾ? ਮੈਂ ਕਿਹਾ ਮਾਤਾ ਇੱਕ ਬੱਚਾ ਮਿਲਿਆ ਸੀ, ਸੀਗੇ ਨਹੀਂ ਮੈਂ ਦਿੱਤੇ। ਅੱਜ ਵੀ ਮੇਰਾ ਇਹ ਹਾਲ ਹੈ, ਮੇਰਾ ਅੱਜ ਵੀ ਹਾਲ ਹੈ।
ਜਿਹੜਾ ਕੋਈ ਗਰੀਬ ਮਿਲਦਾ।
ਮੈਂ ਰੋਟੀ ਪਰਸੋਂ ਦੀ ਗੱਲ ਹੈ, ਭੁੱਖ ਬੜੀ ਲੱਗੀ ਸੀ, ਰੋਟੀ ਸੀ ਮੇਰੀ, ਤਾਂ ਦੋ ਬੰਦੇ ਸੀ ਭੁੱਖੇ ਸੀ, ਮੈਂ ਕਿਹਾ ਤੁਸੀਂ ਖਾ ਲਓ। ਮੈਂ ਕਰਦਾ ਨਹੀਂ, ਆਪੇ ਹੁੰਦਾ। ਮੈਨੂੰ ਬਹੁਤ ਸ਼ੌਕ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਘਰ ਦਾ, ਬਾਬਾ ਦੀਪ ਸਿੰਘ ਜੀ ਦਾ, ਸ਼ਹੀਦਾਂ ਸਿੰਘਾਂ ਦਾ। ਮੈਂ ਰੋ ਪੈਂਦਾ, ਸ਼ਾਇਦ ਮੈਂ ਤੁਹਾਡੇ ਨਾਲ ਗੱਲ ਕਰਦਾ ਕਰਦਾ ਰੋ ਪਾਂ, ਮੇਰਾ ਮਨ ਭਰ ਜਾਂਦਾ। ਮੇਰਾ ਮਨ ਗੁਰੂ ਦੇ ਪ੍ਰਤੀ, ਗ੍ਰੰਥ ਸਾਹਿਬ ਦੇ ਪ੍ਰਤੀ, ਗੁਰੂਆਂ ਦੇ ਪ੍ਰਤੀ, ਸ਼ਹੀਦਾਂ ਸਿੰਘਾਂ ਦੇ ਪ੍ਰਤੀ, ਬਾਬਾ ਦੀਪ ਸਿੰਘ ਦੇ ਪ੍ਰਤੀ ਇੰਨਾ ਕੁ ਭਰਿਆ ਹੋਇਆ ਕਿ ਮੈਨੂੰ ਇਸ ਰੂਹ ਦੇ ਵਿੱਚ ਨਾ ਘਰ ਦਿਖਦਾ, ਨਾ ਬੱਚੇ ਦਿਖਦੇ ਹੈ, ਨਾ ਮੈਨੂੰ ਰਿਸ਼ਤੇਦਾਰ ਦਿਖਦੇ ਆ, ਨਾ ਦੁਨੀਆ ਦਿਖਦੀ ਹੈ। ਤੇ ਉਹ ਮੈਂ ਬਿਲਕੁਲ ਇਸੇ ਸ਼ਹਿਰ 'ਚ ਮੈਂ ਅੱਡ ਹਾਂ। ਨਾ ਕੋਈ ਮੇਰਾ ਦੋਸਤ ਹੈ, ਨਾ ਕੋਈ ਮੇਰਾ ਸੱਜਣ ਹੈ, ਨਾ ਮੇਰਾ ਕੋਈ ਰਿਸ਼ਤੇਦਾਰ ਹੈ, ਨਾ ਮੇਰਾ ਕੋਈ ਮੀਤ ਹੈ। ਘਰ ਦੇ ਮੈਨੂੰ ਬਹੁਤ ਪਿਆਰ ਕਰਦੇ ਆ, ਬੱਚੇ ਮੈਨੂੰ ਬਹੁਤ ਇੱਜ਼ਤ ਕਰਦੇ ਆ, ਸਾਰਾ ਕੁਛ ਹੈ, ਪਰ ਮੈਂ ਰਹਿਣਾ ਦੂਰ ਆ ਕਿਉਂਕਿ ਉਹ ਮੋਹ ਜਿਹੜਾ ਹੈ, ਬੰਧਨ ਹੈ, ਉਹ ਸਾਰਾ ਗੁਰੂ ਦੇ ਨਾਲ ਚਲਾ ਗਿਆ। ਇਹ ਸੰਤ ਈਸਰ ਸਿੰਘ ਹੋਣਾ ਨੇ ਜੋ ਜੋ ਕਿਹਾ ਸੀ ਉਹੀ ਹੋ ਰਿਹਾ, ਕਿਉਂਕਿ ਮਾਤਾ ਜੀ ਕਹਿੰਦੇ ਸੀ, ਕਹਿੰਦੇ ਅਖੀਰ 'ਚ ਇਹਨੇ ਉੱਥੇ ਚਲੇ ਜਾਣਾ ਜਿੱਥੋਂ ਆਇਆ, ਵੀ ਇਹਨੇ ਘਰ ਵੀ ਤਿਆਗ ਦੇਣਾ, ਸਭ ਕੁਝ ਪਾਸੇ ਹੋ ਜਾਣਾ। ਸੋ ਉਹ ਮੈਂ ਕਈ ਵਾਰੀ ਇੱਥੋਂ ਤਪ ਆਸਟ੍ਰੇਲੀਆ ਚਲਾ ਗਿਆ ਤਪ ਕਰਨ। ਉੱਥੇ ਜਿਸ ਘਰ 'ਚ ਗਿਆ, ਮੈਂ ਕਿਹਾ ਵੀ ਜੋਤ ਜਲਾਓ, ਬਾਬਾ ਦੀਪ ਸਿੰਘ ਜੀ ਦਾ ਸਰੂਪ ਲਿਆਓ, ਦਸਵੇਂ ਪਾਤਸ਼ਾਹ ਦਾ ਸਰੂਪ ਲਿਆਓ, ਜੋਤ ਜਲਾਓ।
ਤੁਹਾਨੂੰ ਕਿਹਨੇ ਦੱਸੀਆਂ ਸਨ?
ਪਤਾ ਨਹੀਂ ਜੀ, ਕੁਛ ਨਹੀਂ ਪਤਾ ਜੀ। ਮੈਂ ਕਾਕਾ ਜੀ ਬੇਨਤੀ ਹੈ ਮੇਰੀ, ਕੱਖ ਵੀ ਨਹੀਂ ਆਉਂਦਾ, ਬਸ ਐਂ ਆ ਵੀ ਹਾਂ ਕਿਸੇ ਨੇ ਬੁਲਾਇਆ ਵੀ ਤੇਰੇ ਘਰੇ ਆਉਂਗਾ, ਤੂੰ ਜੋਤ ਜਲਾਈ, ਜੇ ਤੇਰੇ ਘਰੇ ਬਾਬਾ ਦੀਪ ਸਿੰਘ ਦੀ ਤਸਵੀਰ ਹੈਗੀ ਆ ਜਾਂ ਉਹਨਾਂ ਦਾ ਸਰੂਪ ਹੈ, ਤਸਵੀਰ ਨਹੀਂ ਕਹਿਣਾ ਚਾਹੀਦਾ, ਸਰੂਪ, ਤੇ ਦਸਵੇਂ ਪਾਤਸ਼ਾਹ ਸਰੂਪ ਹੈ, ਜੋਤ ਜਲਦੀ ਹੈ, ਪੰਜ ਬਾਣੀਆਂ ਪੜ੍ਹਦੇ ਹੋ ਤਾਂ ਆਉਂਗਾ, ਨਹੀਂ ਰੋਟੀ ਤੁਹਾਡੇ ਘਰ ਦੀ ਨਹੀਂ ਖਾਣੀ। ਆਸਟ੍ਰੇਲੀਆ ਜਾ ਕੇ ਮੇਰੀ ਧੀ ਆ ਉਹ, ਉਹ ਪੁੱਤ ਹੈ ਮੇਰਾ, ਬੱਚੇ ਆ ਦੋ ਉਹਨਾਂ ਦੇ, ਟਾਈਗਰ ਤੇ ਸ਼ਿਬੂ, ਬੜਾ ਪਿਆਰ ਕਰਦੇ ਆ। ਉਹ ਧੀ ਪਤਾ ਨਹੀਂ ਪਿਛਲੇ ਜਨਮਾਂ ਦੀ ਵਿਛੜੀ ਕਿੱਥੋਂ ਮਿਲੀ ਹੈ। ਤੇ ਮੈਨੂੰ ਇੱਕ ਵਾਰੀ ਜਾਣ ਤੋਂ ਪਹਿਲਾਂ ਕਿਹਾ ਮੈਂ ਤਾਂ ਘਰ ਜਾਊਂਗਾ, ਮੈਨੂੰ ਲੈਣ ਆਈ ਇੱਥੇ, ਮੈਨੂੰ ਲੈ ਕੇ ਗਈ। ਅੱਜ ਵੀ ਬਹੁਤ ਇੰਤਹਾ ਪਿਆਰ ਆ। ਔਰ ਉਹਨੂੰ ਮੈਂ ਕਿਹਾ ਉਹਦੇ ਘਰ ਵਾਲੇ ਨੂੰ ਮੇਰਾ ਪੁੱਤ ਬਣਿਆ ਹੋਇਆ, ਧਰਮ ਦੇ ਧਰਮ ਦੇ ਪੁੱਤਰ ਜਿਹੜੇ ਹੁੰਦੇ, ਧਰਮ ਦੇ ਰਿਸ਼ਤੇ ਹੁੰਦੇ, ਉਹ ਬਹੁਤ ਵੱਡੇ ਹੁੰਦੇ ਆ, ਰੱਬ ਨੇ ਬਣਾਏ ਹੁੰਦੇ ਆ। ਉਹਨੇ ਜੋਤ ਜਲਾ ਲਈ ਜੀ, ਪੰਜ ਬਾਣੀ ਦਾ ਪਾਠ ਕਾਕਾ ਜੀ ਕਰਨ ਲੱਗੇ, ਬੀਬਾ ਪਾਠ ਕਰਨ ਲੱਗੀ ਵਰਸ਼ਾ, ਬੱਚੇ ਪਾਠ ਕਰਨ ਲੱਗੇ ਜਿਹਨਾਂ ਨੂੰ ਪੰਜਾਬੀ ਦਾ ਲਫ਼ਜ਼ ਨਹੀਂ ਸੀ ਆਉਂਦਾ, ਨਾਲ ਹੋਰ ਪਰਿਵਾਰ ਰਹਿੰਦੇ ਸੀ ਉਹ ਕਰਨ ਲੱਗੇ। ਮੈਂ ਜਹਾਜ਼ 'ਚ, ਗੁਰੂ ਮਹਾਰਾਜ ਕਿਰਪਾ ਕਰ ਦਿੰਦੇ ਆ, ਜੇ ਚੌਦਾਂ ਪੰਦਰਾਂ ਸੋਲਾਂ ਘੰਟੇ ਦੀ ਫਲਾਈਟ ਆ, ਕੈਨੇਡਾ ਜਾਣਾ, ਯੂਕੇ ਜਾਣਾ, ਆਸਟ੍ਰੇਲੀਆ ਜਾਣਾ, ਜਪਦੇ ਹੀ ਜਾਣਾ। ਰੋਟੀ ਜਿਹੜੀ ਖਾ ਲਈ ਖਾ ਲਈ ਤੇ ਸੌਂ ਗਏ, ਤੇ ਉੱਠ ਕੇ ਆਪਣਾ ਬਾਥਰੂਮ ਜਾ ਕੇ ਜਹਾਜ਼ 'ਚ ਮੂੰਹ ਮਾ ਧੋ ਕੇ ਤੇ ਪੰਜ ਬਾਣੀਆਂ ਪੜ੍ਹ ਲਈਆਂ, ਚੌਪਈ ਸਾਹਿਬ ਕਰ ਲਿਆ।
ਇਹ ਮੈਨੂੰ ਨਹੀਂ ਜੀ ਪਤਾ, ਨਾ ਮੈਂ ਕੀਤਾ, ਨਾ ਮੈਨੂੰ ਇਹਦਾ ਕੱਖ ਵੀ ਨਹੀਂ ਪਤਾ। ਬਸ ਮੈਨੂੰ ਇੰਨਾ ਪਤਾ, ਹਾਏ ਮੇਰਾ ਵਾਹਿਗੁਰੂ, ਹਾਏ ਮੇਰਾ ਗੁਰੂ ਘਰ, ਹਾਏ ਮੇਰੇ ਬਾਬਾ ਦੀਪ ਸਿੰਘ ਜੀ, ਹਾਏ ਮੇਰੇ ਸ਼ਹੀਦ ਸਿੰਘ, ਹਾਏ ਮੇਰੇ ਚਾਰ ਸਾਹਿਬਜ਼ਾਦੇ, ਹਾਏ ਮੇਰੀ ਮਾਤਾ ਗੁਜਰ ਕੌਰ। ਮੈਨੂੰ ਤਾਂ ਇਹੀ ਰਹਿੰਦਾ ਵੀ ਇਹ ਮੇਰਾ ਪਰਿਵਾਰ ਹੈ, ਮੇਰੇ ਬੱਚੇ ਹੈ, ਮੈਂ ਇਹਨਾਂ ਦਾ, ਤੇ ਮੈਨੂੰ ਇਹਨਾਂ ਦੀ ਤਾਂਘ ਹੈ ਚੌਵੀ ਚੌਵੀ ਘੰਟੇ। ਹੁਣ ਵੀ ਮਾਲਾ ਜਾਂ ਕੋਈ ਗੱਲ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਨੂੰ ਇਹ ਨਹੀਂ ਪਤਾ ਮੈਂ ਕੀ ਬੋਲੀ ਜਾਂਦਾ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਆਪਾਂ ਦੋ ਘੰਟੇ ਵੀ ਬੋਲ ਸਕਦੇ ਹਾਂ, ਪੰਜ ਘੰਟੇ ਵੀ ਬੋਲ ਸਕਦੇ ਹਾਂ, ਪਰ ਕੱਟਿਓ ਕੁਛ ਨਾ, ਕਿਉਂਕਿ ਜੋ ਕੁਛ ਹੈ ਗੁਰੂ ਬੋਲ ਰਿਹਾ। ਸੋ ਮੈਨੂੰ ਆਪ ਨਹੀਂ ਜੀ ਪਤਾ ਕੀ ਹੈ ਕੀ ਨਹੀਂ ਹੈ, ਪਰ ਮੈਂ ਵਡਭਾਗੀ ਹਾਂ। ਮੇਰੀ ਬੜੀ ਤਮੰਨਾ ਹੈ ਕਿ ਮੈਂ ਅੰਮ੍ਰਿਤ ਛਕਾਂ, ਮਹਾਰਾਜ ਮੇਰੇ ਦੁਬਾਰਾ ਬਾਲ ਉਗਾ ਦਿਓ, ਮੇਰਾ ਜੂੜਾ ਹੋਵੇ, ਮੇਰਾ ਦਾੜਾ ਸਜੇ। ਲੋਕਾਂ ਦੀ ਗੱਲ ਨਾ ਕਰੋ ਤੁਸੀਂ, ਲੋਕ ਕੀ ਕਹਿੰਦੇ ਆ। ਮੈਂ ਸਿਰਫ ਗੱਲ ਇੰਨੀ ਕਰਨਾ ਕਿ ਜੇ ਹਰ ਆਦਮੀ ਆਪਣੇ ਧਰਮ ਦਾ, ਹਰ ਕੌਮ ਆਪਣੇ ਧਰਮ ਦਾ ਪ੍ਰਚਾਰ ਕਰਦੀ ਹੈ। ਹਿੰਦੂਆਂ ਨੇ ਆਪਣਾ ਹਿੰਦੂਆਂ ਦਾ ਪ੍ਰਚਾਰ ਕੀਤਾ, ਪ੍ਰਾਚੀਨ ਧਰਮ ਹੈ, ਨਮਸਕਾਰ ਹੈ। ਬੁੱਧਿਜ਼ਮ ਉਸ ਤੋਂ ਵੀ ਪੁਰਾਣਾ ਹੈ, ਉਹਨਾਂ ਨੇ ਆਪਣਾ ਪ੍ਰਚਾਰ ਕੀਤਾ। ਕ੍ਰਿਸਚਨ ਨੇ ਆਪਣਾ ਕੀਤਾ, ਆਪਾਂ ਸਿੱਖ ਹੋਣ ਦੇ ਨਾਤੇ ਆਪਣਾ ਕਰਦੇ ਹਾਂ। ਤੁਸੀਂ ਪ੍ਰਚਾਰ ਸਭ ਕੁਝ ਕਰੋ, ਪਰ ਤੁਸੀਂ ਕਿਸੇ ਦੂਜੇ ਧਰਮ ਨੂੰ ਮਾੜਾ ਨਾ ਕਹੋ, ਤੁਸੀਂ ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਤੁਹਾਨੂੰ ਮਾੜਾ ਚੰਗਾ ਕਹਿਣ ਦਾ ਹੱਕਦਾਰ ਬਿਲਕੁਲ ਕੋਈ ਨਹੀਂ। ਜੇ ਕੋਈ ਕੁਝ ਕਰ ਰਿਹਾ, ਆਪੇ ਬੀਜੂਗਾ, ਆਪੇ ਕੱਟੂਗਾ। ਸੋ ਮੇਰਾ ਮਤਲਬ ਕਹਿਣ ਦਾ ਸਿਰਫ ਇੰਨਾ ਕੀ ਹੈ ਕਿ ਇੱਕ ਇਨਸਾਨ ਹੋਣ ਦੇ ਨਾਤੇ ਮੈਨੂੰ ਉਹਦੀ ਕਾਇਨਾਤ ਨਾਲ ਬੜਾ ਪਿਆਰ ਹੈ, ਮੈਨੂੰ ਉਹਦੇ ਬਣਾਏ ਹੋਏ ਬੰਦਿਆਂ ਨਾਲ ਬੜਾ ਪਿਆਰ ਹੈ। ਮੈਂ ਹਮੇਸ਼ਾ ਹੀ ਕਹਿੰਦਾ ਮੇਰੇ ਤੋਂ ਗਲਤੀ ਨਾ ਹੋ ਜੇ। ਹਾਲਾਂਕਿ ਕੋਈ ਜੇ ਮੈਂ ਗਲਤੀ ਬੰਦਾ ਕਰਦਾ ਹੀ ਹੈ ਤਾਂ ਉਹਦੀ ਮੈਨੂੰ ਫਟਾਫਟ ਸਮਝ ਆਉਂਦੀ ਹੈ ਵੀ ਆਹ ਗਲਤ ਹੈ, ਇਹ ਨਹੀਂ ਕਰਨਾ, ਇਹ ਮਾੜਾ, ਇਹ ਨਹੀਂ ਕਰਨਾ। ਮੇਰਾ ਡਰ ਸ਼ਾਇਦ ਇੰਨਾ ਕੁ ਹੋ ਗਿਆ ਜਾਂ ਇੰਨਾ ਪਿਆਰ ਹੋ ਗਿਆ, ਇੰਨਾ ਸਤਿਕਾਰ ਹੋ ਗਿਆ ਕਿ ਮੈਨੂੰ ਗੁਰੂ ਤੋਂ ਡਰ ਬਹੁਤ ਲੱਗਦਾ। ਮੈਨੂੰ ਗੁਰੂ ਘਰ ਤੋਂ ਬਹੁਤ ਡਰ ਲੱਗਦਾ। ਮੈਨੂੰ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਸਿੰਘਾਂ ਤੋਂ ਬਹੁਤ ਡਰ ਲੱਗਦਾ, ਅਕਾਲ ਪੁਰਖ ਤੋਂ ਡਰ ਲੱਗਦਾ। ਇਹ ਸਿਰਫ ਇਸ ਕਰਕੇ ਕਿ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਏ। ਕਈ ਵਾਰੀ ਉੱਚਾ ਬੋਲ ਲਈਦਾ, ਸੁਭਾਅ ਅਜੇ ਵੀ ਤੱਤਾ ਬਹੁਤ ਹੈ, ਕੰਟਰੋਲ ਕਰੀਦਾ ਵੀ ਨਹੀਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਮਹਾਰਾਜ ਸਾਡੇ ਤਾਂ ਵੱਸ ਦਾ ਹੈ ਨਹੀਂ, ਤੂੰ ਬਚਾ ਕੇ ਰੱਖੀ। ਆਪਾਂ ਕੌਣ? ਉਹ ਜਪਾਉਂਦਾ ਤਾਂ ਜਪਦੇ ਆ, ਉਹ ਜੋ ਕਰਾਉਂਦਾ ਉਹ ਹੁੰਦਾ। ਔਰ ਅੱਜ ਵੀ ਬੇਟਾ ਜੀ, ਪੁੱਤਰ ਜੀ, ਸਭ ਕੁਝ ਉਹਦੇ ਤੇ ਛੱਡਿਆ। ਸ਼ਿਕਾਇਤ ਵੀ ਤੇਰੇ ਨਾਲ ਕਰਨੀ ਹੈ, ਲੜਨਾ ਵੀ ਤੇਰੇ ਨਾਲ ਹੈ, ਗੁੱਸੇ ਵੀ ਤੇਰੇ ਨਾਲ ਹੋਣਾ, ਮਨਾਉਣਾ ਤੂੰ ਹੈ ਨਹੀਂ, ਮਨ ਮੈਨੂੰ ਆਪੇ ਜਾਣਾ ਪੈਣਾ। ਮੇਰੀਆਂ ਹੀ ਕਲੋਲਾਂ ਨੇ ਗੁਰੂ ਨਾਲ, ਮੇਰਾ ਹੀ ਪਿਆਰ ਹੈ, ਇਹੀ ਸੱਜਣਤਾ ਹੀ। ਇਸ ਕਰਕੇ ਜਿੱਥੇ ਵੀ ਜਾਣਾ ਗੁਰੂ ਘਰ 'ਚ, ਦੁਨੀਆ 'ਚ ਬਹੁਤ ਪਿਆਰ ਕਰਦੇ ਲੋਕ, ਬੜਾ ਸਤਿਕਾਰ ਕਰਦੇ ਆ। ਆਹ ਹੈ ਜੀ ਬਈ।
ਉਹ ਜਿਹੜੀ ਤੁਸੀਂ ਘਟਨਾ ਸੁਣਾਉਂਦੇ ਸੀਗੇ ਕਿ ਡਾਕਟਰ ਨੇ ਕਹਿ ਦਿੱਤਾ ਸੀਗਾ ਵੀ ਹੁਣ ਇਹ ਵੀ ਡੈਥ ਦੇ ਉਹਦੇ ਤੇ ਤੱਕ ਹੈ, ਤੇ ਉਦੋਂ ਤੁਹਾਨੂੰ ਬਾਬਾ ਦੀਪ ਸਿੰਘ ਦੇ ਦਰਸ਼ਨ, ਉਸ ਦਿਨ ਤੋਂ ਬਾਅਦ ਫਿਰ?
ਉਸ ਦਿਨ ਤੋਂ ਬਾਅਦ ਫਿਰ ਜੋ ਰੈਗੂਲਰ ਕੰਮ ਹੋ ਗਿਆ। ਹੁਣ ਕਈ ਗੱਲਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂਕਿ ਪਰਦਾ ਗੁਰੂ ਦਾ ਤੇ ਮੇਰਾ। ਮੈਨੂੰ ਉਹਨਾਂ ਦੇ ਹੱਥ ਤੇ ਸਰੋਂ ਜਮਾ ਕੇ ਦਿਖਾਈ। ਮੇਰਾ ਆਪਰੇਸ਼ਨ ਬਹੁਤ ਹੋਏ, ਕੈਂਸਰ ਦਾ ਆਪਰੇਸ਼ਨ ਹੋਇਆ ਮੇਰਾ, ਬੜੀ ਤਿੰਨ ਚਾਰ ਵਾਰੀ ਮੇਰੀ ਮੌਤ ਹੋਈ, ਬਹੁਤ ਦੁਵਿਧਾ 'ਚ ਮੈਂ ਫਸਿਆ, ਬੜੇ ਕੇਸਾਂ 'ਚ ਫਸਿਆ। ਇਸ ਦੁਨੀਆ ਨੇ ਮੇਰੀ ਪਿੱਠ 'ਚ ਛੁਰਾ ਮਾਰਨ ਦਾ ਕੋਈ ਕਸਰ ਛੱਡੀ ਨਹੀਂ, ਇਕੱਲੇ ਦੇਖ ਕੇ ਬਹੁਤ ਕੁਛ ਹੈ, ਮੇਰਾ ਉੱਜੜੇ ਵੀ ਬਹੁਤ ਕੁਛ, ਪਰ ਮੈਨੂੰ ਬਾਬਾ ਜੀ ਨੇ ਹਮੇਸ਼ਾ ਬਚਾ ਕੇ ਰੱਖਿਆ, ਹੱਥ ਦੇ ਕੇ ਰੱਖਿਆ। ਮੈਂ ਜੀ ਇਹੋ ਜਿਹੀ ਜਗ੍ਹਾ ਤੋਂ ਨਿਕਲ ਕੇ ਆਇਆ ਜਿਹੜੀਆਂ ਜਗ੍ਹਾ ਬਾਰੇ ਹੁਣ ਨੂੰ ਯੋਗਰਾਜ ਸਿੰਘ ਤੀਹ ਪੈਂਤੀ ਚਾਲੀ ਸਾਲ ਹਿਸਟਰੀ ਪਹਿਲਾਂ ਹੋ ਜਾਂਦਾ। ਮੈਨੂੰ ਮੇਰੇ ਘਰਦਿਆਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਵੀ ਇਹ ਸਾਲਾ ਖਤਮ ਹੋਵੇ ਤੇ ਇਹਦੀ ਜਾਇਦਾਦ ਲੈ ਲਈਏ। ਮੈਂ ਨਾਮ ਨਹੀਂ ਬੋਲਣੇ। ਮੈਨੂੰ ਮੈਂ ਉਹ ਦੁਨੀਆ ਦਾ ਅਭਾਗੀ ਆਦਮੀ ਆ ਜਿਹਨੇ ਜ਼ਿੰਦਗੀ ਦੇ ਵਿੱਚ ਕਦੇ ਸੁੱਖ ਨਹੀਂ ਦੇਖਿਆ। ਤੇ ਫਿਰ ਮੈਂ ਕਹਿੰਦਾ ਦਸਵੇਂ ਪਾਤਸ਼ਾਹ ਨੇ ਤਾਂ ਜਮਾ ਸੁੱਖ ਨਹੀਂ ਦੇਖਿਆ, ਗੁਰੂਆਂ ਨੇ ਤਾਂ ਸੁੱਖ ਦੇਖਿਆ ਹੀ ਨਹੀਂ, ਉਹਨਾਂ ਦੀ ਤਾਂ ਜੀਵਨੀ, ਸ਼ਹੀਦਾਂ ਸਿੰਘਾਂ ਦੀ ਜੀਵਨੀ, ਬਾਬਾ ਦੀਪ ਸਿੰਘ ਦੀ ਜੀਵਨੀ, ਸੁੱਖ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ। ਤੇ ਤੂੰ ਬੜੀ ਛੇਤੀ ਸਾਲਾ ਕਰਨ ਲੱਗ ਜਾਂਦਾ ਜੀ, ਮੇਰੇ ਨਾਲ ਹੋ ਗਿਆ ਹੋ ਗਿਆ। ਮੈਂ ਜੀ ਸ਼ਿਕਾਇਤ ਹੀ ਛੱਡਤੀ ਉੱਧਰ ਵੀ ਮੈਨੂੰ ਤਾਂ ਰੱਬ ਤੋਂ ਬਹੁਤ ਕੁਝ ਦਿੱਤਾ, ਇੰਨਾ ਕੁਝ ਦਿੱਤਾ, ਮੈਂ ਤੇਰਾ ਸ਼ੁਕਰਾਨਾ ਕਿਵੇਂ ਕਰਾਂ, ਕਿਵੇਂ ਤੇਰੇ ਪੈਰਾਂ 'ਚ ਮੈਂ ਤਾਂ ਲਿਟ ਜਾਂਦਾ ਜੀ ਵੀ ਮੈਂ ਮੈਨੂੰ ਯਾਰ ਤੂੰ ਬਖਸ਼ ਲਈ, ਮਿਹਰ ਕਰੀ, ਮਿਹਰ ਭਰਿਆ ਸਿਰ ਤਰਸ ਕਰੀ ਮੇਰੇ ਤੇ, ਤੂੰ ਮੈਨੂੰ ਬੜਾ ਕੁਝ ਦਿੱਤਾ। ਮੈਂ ਸ਼ਿਕਾਇਤ ਕਰਨੀ ਛੱਡਤੀ। ਮੈਨੂੰ ਬਾਪ ਮਹਾਰਾਜ ਆਹ ਦਸਤਾਰ ਹੈ, ਮੈਨੂੰ ਸਾਰੇ ਕਹਿਣ ਲੱਗੇ ਬਾਈ ਜੀ ਤੁਸੀਂ ਨੰਗੇ ਸਿਰ ਨਾ ਜਾਇਆ ਕਰੋ, ਤੁਸੀਂ ਫੇਰ ਵੀ ਸਾਡੀ ਸਿੱਖ ਕੌਮ ਦੇ ਰਹਿਨੁਮਾਈ ਹੋ, ਤੁਸੀਂ ਗੁਰੂ ਘਰ ਦੇ ਹੋ, ਤੁਹਾਨੂੰ ਲੋਕ ਬਹੁਤ ਪਿਆਰ ਕਰਦੇ ਆ। ਮੈਂ ਜੀ ਫਿਰ ਹੁਣ ਨੰਗੇ ਸਿਰ ਨਹੀਂ ਜਾਂਦਾ, ਮੈਂ ਹੁਣ ਦਸਤਾਰ ਬੰਨ੍ਹ ਕੇ ਜਾਂਦਾ। ਮੈਨੂੰ ਉਹ ਬਸ ਇੱਦਾਂ ਹੀ ਮੇਰੀ ਤਾਂਘ ਚਲੀ ਆ ਰਹੀ, ਇੱਦਾਂ ਤਾਂਘ ਚਲੀ ਆ ਰਹੀ।
ਜਿਹੜੇ।